ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਐਲਾਨ ਕੀਤਾ ਹੋਇਆ ਹੈ ਵੀ ਜਿਹੜੇ ਇਹ 11 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਜਿਹੜੇ ਵੀ ਮੌਜੂਦਾ ਸਰਕਾਰ ਦੇ ਐਮਐਲਏ ਨੇ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਦਿਆਂਗੇ।
ਸਾਬਤ ਇਹ ਹੁੰਦਾ ਵੀ ਜੇ ਤੇਰੀ ਸਰਕਾਰ ਏਡੀ ਲੋਕਾਂ ਨੂੰ ਇਨਸਾਫ ਦਿੰਦੀ ਹੋਵੇ ਤਾਂ ਸਾਨੂੰ ਕੀ ਲੋੜ ਆ ਉੱਥੇ ਬੈਠਣ ਦੀ? ਵੀ ਜਿਹੜੇ ਟਰੈਵਲ ਏਜੰਟ ਲੋਕਾਂ ਨਾਲ ਠੱਗੀਆਂ ਮਾਰਦੇ ਆ ਜਾਂ ਹੋਰ ਜਿਹੜਾ ਇੱਥੇ ਠੱਗੀ ਦਾ ਧੰਦਾ ਚੱਲਦਾ ਹੈਗਾ, ਇਹਦਾ ਮਤਲਬ ਇਹੀ ਹੈ ਵੀ ਜਿਹੜਾ ਲੋਕਾਂ ਦਾ ਇਹਨਾਂ ਦੀ ਸਰਕਾਰ ਤੋਂ, ਐਮਐਲਏ, ਐਮਪੀ ਤੋਂ ਮਤਲਬ ਭਰੋਸਾ ਉੱਠ ਚੁੱਕਿਆ। ਇਸ ਕਰਕੇ ਹੀ ਲੋਕ ਸਾਡੇ ਕਿਸਾਨ ਜਥੇਬੰਦੀਆਂ ਤੇ ਵਿਸ਼ਵਾਸ ਕਰਦੇ ਆ ਤੇ ਅਸੀਂ ਉਹਨਾਂ ਦੇ ਮਸਲੇ ਹੱਲ ਕਰਾਉਣੇ ਹੈਗੇ ਆ।
ਗੱਲ ਆ। ਜਿਹੜੀ ਭਗਵੰਤ ਮਾਨ ਦੀਆਂ ਗੱਲਾਂ ਨੇ, ਬਿਲਕੁਲ ਝੂਠੀਆਂ ਨੇ। ਜੇਕਰ ਅਸੀਂ ਮੋਰਚਾ 5 ਤਰੀਕ ਦਾ ਨਾ ਰੱਖਿਆ ਹੁੰਦਾ ਤੇ ਭਗਵੰਤ ਮਾਨ ਕਦੀ ਵੀ ਮੀਟਿੰਗ ਨਹੀਂ ਸੱਦਦਾ ਸੀ।
ਜੇ 3.5 ਕਰੋੜ ਲੋਕਾਂ ਦਾ ਨੁਮਾਇੰਦਾ ਚੁਣਿਆ ਹੁੰਦਾ ਤਾਂ ਉਹਦੇ ਵਿੱਚ ਮਜ਼ਦੂਰ ਵੀ ਆਉਂਦੇ ਆ, ਉਹਦੇ ਵਿੱਚ ਕਿਸਾਨ ਵੀ ਆਉਂਦੇ ਆ। ਕੀ ਕਿਸਾਨ ਜਿਹੜੇ ਸਾਡੇ ਆ, ਉਹ 3.5 ਕਰੋੜ ਵਿੱਚ ਨਹੀਂ ਆਉਂਦੇ? ਜਾਂ ਮਜ਼ਦੂਰ ਸਾਡੇ, ਜਾਂ ਜਿਹੜੇ ਛੋਟੇ ਦੁਕਾਨਦਾਰ ਜਾਂ ਮੁਲਾਜ਼ਮ ਅਸੀਂ ਕਹਿ ਲਈਏ, ਕੀ ਉਹ 3.5 ਕਰੋੜ ਦੇ ਵਿੱਚ ਨਹੀਂ ਆਉਂਦੇ? ਇਹ ਝੂਠੀਆਂ ਗੱਲਾਂ ਨੇ ਔਰ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ। ਸਾਨੂੰ ਇਹ ਲੱਗਦਾ ਹੈ ਕਿ ਇਹ ਸਿਰਫ ਸਾਢੇ ਕੁ ਤਿੰਨ ਬੰਦਿਆਂ ਦਾ ਜਿਹੜਾ ਹੈ ਇਹ ਮੁੱਖ ਮੰਤਰੀ ਹੈ, ਸਿਰਫ ਕਾਰਪੋਰੇਟ ਦਾ, ਇਹ ਉਹਨਾਂ ਦੇ ਅਕੋਰਡਿੰਗ ਕੰਮ ਕਰ ਰਹੇ ਆ ਔਰ ਇਹ ਆਮ ਜਨਤਾ ਵੀ ਜਾਣ ਚੁੱਕੀ ਹੈ।
ਇੱਕ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਕੰਪਰੋਮਾਈਜ਼, ਰਾਜੀਨਾਮਾ ਕਰਵਾਉਣਾ ਕੋਈ ਗਲਤ ਗੱਲ ਥੋੜ੍ਹਾ ਹੈ। ਇਹ ਤਾਂ ਸਿਆਣਪ ਦੀ ਨਿਸ਼ਾਨੀ ਹੈ। ਸਾਡੇ ਸੁਲਝੇ ਹੋਏ ਜਿਹੜੇ ਆਗੂ ਨੇ, ਉਹਨਾਂ ਨੇ ਇਹ ਹੀ ਸਮਝਾਇਆ ਹੈ ਵੀ ਕੋਈ ਘਰ ਵਿੱਚ ਤਾਂ ਪਏ ਭਾਂਡੇ ਵੀ ਠਹਿਕ ਪੈਂਦੇ ਨੇ, ਪਰ ਉਹਨਾਂ ਨੂੰ ਸੁਲਝਾਉਣਾ ਤੇ ਇਹਨੂੰ ਕੋਈ ਮਾੜੀ ਗੱਲ ਲੱਗਦੀ ਏ?
ਅਸੀਂ ਕਦੇ ਨਹੀਂ ਵੇਖਿਆ ਵੀ ਇਹ ਕਦੋਂ ਖੇਤ ਦੇ ਵਿੱਚ ਗਿਆ ਹੋਵੇ ਜਾਂ ਕਣਕ ਤੋਲੀ ਹੋਵੇ। ਜੇ ਇੰਨਾ ਹੀ ਕਿਸਾਨੀ ਨਾਲ ਜੁੜਿਆ ਹੁੰਦਾ ਤੇ ਇਹਨੂੰ ਪਤਾ ਨਹੀਂ ਸੀਗਾ ਜਿਹੜਾ ਝੋਨਾ ਬਿਜਾਇਆ PR 126 ਤੇ 131, ਕਿੰਨੀ ਲੁੱਟ ਹੋਈ ਉਹਦੀ? ਕੀ
ਨਾਮ ਲਾ ਕੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਇਹ ਪੈਸੇ ਲੈ ਕੇ ਕੰਮ ਕਰਦੇ ਨੇ। ਇਹ ਬਿਲਕੁਲ ਸਰਾਸਰ ਝੂਠ ਹੈ। ਕਦੀ ਵੀ ਕਿਸਾਨ ਇਹ ਸੋਚ ਨਹੀਂ ਸਕਦਾ ਵੀ ਕਿਸੇ ਦੇ ਖੂਨ ਪਸੀਨੇ ਦੀ ਕਮਾਈ ਆਪਣੇ ਬੱਚਿਆਂ ਨੂੰ ਖਵਾ ਕੇ ਤੇ ਉਹਨਾਂ ਦਾ ਭਵਿੱਖ ਖਰਾਬ ਕੀਤਾ ਜਾਵੇ।
ਇਹ ਆਂਹਦਾ ਧਰਨੇ ਲਾਉਂਦਾ, ਧਰਨੇ ਸਾਡੀ ਮਜਬੂਰੀ ਏ। ਧਰਨੇ ਅਸੀਂ ਐਵੇਂ ਨਹੀਂ ਲਾਉਂਦੇ, ਬੜੀ ਤਗੜੀ ਮਜਬੂਰੀ ਹੁੰਦੀ ਏ। ਉਸ ਮਜਬੂਰੀ ਕਰਕੇ ਬੇਵਸ ਹੋ ਕੇ ਸਾਨੂੰ ਧਰਨੇ ਲਾਣੇ ਪੈਂਦੇ।
6 ਮੈਂਬਰੀ ਕਮੇਟੀ ਘੱਲ ਕੇ ਤੇਰੇ ਨਾਲ ਇਹ ਮੰਗਾਂ ਦੀ ਚਰਚਾ ਕਰ ਲਾਂਗੇ ਵੀ ਇਹ ਪੰਜਾਬ ਦੀਆਂ ਨੇ ਜਾਂ ਸੈਂਟਰ ਦੀਆਂ ਨੇ। ਪਰ ਜੇ ਤੂੰ ਇਸ 15 ਤਰੀਕ ਤੱਕ ਨਹੀਂ ਆਉਂਦਾ, ਤੂੰ ਖੁੱਲ੍ਹੇ ਥਾਂ ਤੇ, ਜਗ੍ਹਾ ਤੇਰੀ, ਟਾਈਮ ਤੇਰਾ, ਜਿੱਥੇ ਮਰਜ਼ੀ ਬਹਿ ਕੇ ਸਾਡੇ ਨਾਲ ਚਰਚਾ ਕਰ ਲੈ, ਡਿਵਾਈਡ ਕਰ ਲੈ ਵੀ ਇਹ ਮੰਗਾਂ ਪੰਜਾਬ ਦੀਆਂ ਨੇ ਜਾਂ ਇਹ ਮੰਗਾਂ ਸੈਂਟਰ ਦੀਆਂ ਨੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਬਲਜੀਤ ਬਰਾੜ ਕੋਕਰੀ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਮਾਰਕੀਟ ਕਮੇਟੀ ਦਫ਼ਤਰ, ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਜ਼ਿਲ੍ਹਾ ਫਾਜ਼ਿਲਕਾ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਵਿੱਚ ਕਿਸ ਕਿਸ ਏਜੰਡਿਆਂ ਤੇ ਗੱਲਬਾਤ ਕਰਦੇ ਆ, ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨਾਲ। ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਥੇਬੰਦੀ ਤੋਂ?
ਮੈਂ ਜੀ ਸੁਰਿੰਦਰ ਢੰਡੀਆਂ, ਕੁੱਲ ਹਿੰਦ ਕਿਸਾਨ ਸਭਾ ਦਾ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਅੱਜ ਜੋ ਮੀਟਿੰਗ ਰੱਖੀ ਗਈ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ?
ਇਹ ਜੀ ਜਿਹੜੀ ਅੱਜ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਹੈ, ਉਹ ਜ਼ਿਲ੍ਹੇ ਫਾਜ਼ਿਲਕਾ ਵਿੱਚ ਅਸੀਂ ਕਰ ਰਹੇ ਹਾਂ। ਸੋ ਇਹ ਜਿਹੜਾ ਵਿਸ਼ਾ ਕੱਲ੍ਹ ਨੂੰ ਅਸੀਂ 10 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਐਲਾਨ ਕੀਤਾ ਹੋਇਆ ਹੈ ਵੀ ਜਿਹੜੇ ਇਹ 11 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਜਿਹੜੇ ਵੀ ਮੌਜੂਦਾ ਸਰਕਾਰ ਦੇ ਐਮਐਲਏ ਨੇ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਦਿਆਂਗੇ।
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਇਹ ਇੱਕ ਭਗਵੰਤ ਮਾਨ ਵੱਲੋਂ ਆਇਆ ਬਿਆਨ ਵੀ ਜਿਹੜੇ ਇਹ ਕਿਸਾਨ ਇਹ ਰੇਲਾਂ ਰੋਕਦੇ, ਸੜਕਾਂ ਰੋਕਦੇ, ਇਹਨਾਂ ਨਾਲ ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ ਤੇ ਜੋ ਕਿ ਇੰਡਸਟਰੀਆਂ ਨੂੰ ਬਹੁਤ ਵੱਡਾ ਘਾਟਾ ਸਹਿਣਾ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਇਹ ਜਿਹੜਾ ਭਗਵੰਤ ਮਾਨ ਇਸ ਤਰ੍ਹਾਂ ਦਾ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਹ ਦੱਸ ਰਿਹਾ ਹੈਗਾ ਵੀ ਜਿਹੜਾ ਇਹ ਨੁਕਸਾਨ ਹੁੰਦਾ ਹੈ ਵੱਡਿਆਂ ਦਾ, ਵੀ ਜਿਹੜਾ ਇੱਥੇ ਮਾਲ ਨਹੀਂ ਸਮੇਂ ਸਿਰ ਆ ਪਾਉਂਦਾ, ਮਤਲਬ ਕਾਰਪੋਰੇਟਾਂ ਦਾ ਨੁਕਸਾਨ ਹੁੰਦਾ, ਜਿਵੇਂ ਐਮਾਜ਼ੋਨ ਦਾ ਮਾਲ ਆਉਂਦਾ, ਜਾਂ ਜਿਵੇਂ ਇਹ ਕਹਿੰਦਾ ਵੀ ਇਮੀਗ੍ਰੇਸ਼ਨ ਅੱਗੇ ਬੈਠ ਜਾਂਦੇ ਆ, ਪੈਰਲਲ ਸਰਕਾਰ ਚਲਾਉਂਦੇ ਆ। ਇਹ ਇੱਥੋਂ ਸਾਬਤ ਇਹ ਹੁੰਦਾ ਵੀ ਜੇ ਤੇਰੀ ਸਰਕਾਰ ਏਡੀ ਲੋਕਾਂ ਨੂੰ ਇਨਸਾਫ ਦਿੰਦੀ ਹੋਵੇ ਤਾਂ ਸਾਨੂੰ ਕੀ ਲੋੜ ਆ ਉੱਥੇ ਬੈਠਣ ਦੀ? ਵੀ ਜਿਹੜੇ ਟਰੈਵਲ ਏਜੰਟ ਲੋਕਾਂ ਨਾਲ ਠੱਗੀਆਂ ਮਾਰਦੇ ਆ ਜਾਂ ਹੋਰ ਜਿਹੜਾ ਇੱਥੇ ਠੱਗੀ ਦਾ ਧੰਦਾ ਚੱਲਦਾ ਹੈਗਾ, ਇਹਦਾ ਮਤਲਬ ਇਹੀ ਹੈ ਵੀ ਜਿਹੜਾ ਲੋਕਾਂ ਦਾ ਇਹਨਾਂ ਦੀ ਸਰਕਾਰ ਤੋਂ, ਐਮਐਲਏ, ਐਮਪੀਜ਼ ਤੋਂ ਮਤਲਬ ਭਰੋਸਾ ਉੱਠ ਚੁੱਕਿਆ। ਇਸ ਕਰਕੇ ਹੀ ਲੋਕ ਸਾਡੇ ਕਿਸਾਨ ਜਥੇਬੰਦੀਆਂ ਤੇ ਵਿਸ਼ਵਾਸ ਕਰਦੇ ਆ ਤੇ ਅਸੀਂ ਉਹਨਾਂ ਦੇ ਮਸਲੇ ਹੱਲ ਕਰਾਉਣੇ ਹੈਗੇ ਆ।
ਠੀਕ। ਹਾਂਜੀ ਪ੍ਰਧਾਨ ਜੀ, ਇੱਕ ਭਗਵੰਤ ਮਾਨ ਵੱਲੋਂ ਸਟੇਟਮੈਂਟ ਆਈ ਹੈ ਵੀ ਇਹ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਕਿਸਾਨਾਂ ਨੂੰ, ਜਿਹੜੀ ਮੀਟਿੰਗ ਦਿੱਤੀ ਗਈ ਹੈ।
ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਿਸ਼ਾਨ ਸਿੰਘ ਅਰਨੀਵਾਲਾ। ਜਿਹੜੀ ਭਗਵੰਤ ਮਾਨ ਦੀਆਂ ਗੱਲਾਂ ਨੇ, ਬਿਲਕੁਲ ਝੂਠੀਆਂ ਨੇ। ਜੇਕਰ ਅਸੀਂ ਮੋਰਚਾ 5 ਤਰੀਕ ਦਾ ਨਾ ਰੱਖਿਆ ਹੁੰਦਾ ਤੇ ਭਗਵੰਤ ਮਾਨ ਕਦੀ ਵੀ ਮੀਟਿੰਗ ਨਹੀਂ ਸੱਦਦਾ ਸੀ, ਕਿਉਂਕਿ ਕਾਫੀ ਸਮੇਂ ਤੋਂ ਕੋਈ ਵੀ ਮੀਟਿੰਗ ਸਾਡੇ ਜਥੇਬੰਦੀਆਂ ਨਾਲ, ਕੋਈ ਸੰਯੁਕਤ ਮੋਰਚੇ ਨਾਲ ਕੋਈ ਵੀ ਮੀਟਿੰਗ ਨਹੀਂ ਕੀਤੀ। ਔਰ ਇਹ ਆਪਦੇ ਇੱਕ ਡਰ ਦੇ ਮਾਰੇ ਇੱਕ ਡਰਾਮਾ ਖੇਡਿਆ। ਡਰ ਵੀ ਸੀ ਤੇ ਡਰਾਮਾ ਵੀ ਸੀ, ਜਿਹਦੇ 'ਚ ਇਹਨੇ ਕਿ ਇੱਕ ਮੀਟਿੰਗ ਸੱਦ ਕੇ ਔਰ ਉੱਥੇ ਵਿੱਚੇ ਹੀ ਮਤਲਬ ਇਸ ਚੀਜ਼ ਨੂੰ, ਮੀਟਿੰਗ ਨੂੰ ਭੰਗ ਕਰਕੇ ਉਹ ਕਿਸਾਨਾਂ ਦੇ ਉੱਤੇ ਇਲਜ਼ਾਮ ਲਾ ਕੇ ਚਲੇ ਗਿਆ। ਬਿਲਕੁਲ ਝੂਠਾ ਹੈ। ਇਹ ਹੁਣ ਤੱਕ ਇਹ ਸਾਰਾ ਡਰਦਾ ਹੀ ਹੈ ਕਿਉਂਕਿ ਇਹਦੀ ਸਰਕਾਰ ਫੇਲ ਹੈ। ਇਸ ਕਰਕੇ ਇਹਨੇ ਵੀ ਇਹ ਜੋ ਕੁਝ ਕਰ ਰਿਹਾ ਡਰ ਕੇ ਜਾਂ ਉੱਤੇ ਕਿਸੇ ਉੱਤੋਂ ਉੱਪਰਲੀਆਂ ਸਰਕਾਰਾਂ ਦੇ ਪ੍ਰੈਸ਼ਰ ਲਾਈ ਹੋ ਕੇ ਸਾਰਾ ਕੁਝ ਕਰ ਰਿਹਾ।
ਠੀਕ ਹੈ ਸਰ, ਭਗਵੰਤ ਮਾਨ ਵੱਲੋਂ ਇੱਕ ਸਟੇਟਮੈਂਟ ਆ ਰਹੀ ਹੈ ਵੀ ਮੈਂ 3.5 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ। ਇਹ ਮੈਂ 3.5 ਕਰੋੜ ਲੋਕਾਂ ਦੇ ਹੱਕ 'ਚ ਖੜਨਾ ਤੇ ਉਹਨਾਂ ਬਾਰੇ ਉਹਨਾਂ ਦੀ ਅਗਵਾਈ ਕਰ ਰਿਹਾ।
ਮੈਂ ਕਾਮਰੇਡ ਗੁਰਦਿਆਲ ਸਿੰਘ, ਕੁੱਲ ਹਿੰਦ ਕਿਸਾਨ ਸਭਾ ਵੱਲੋਂ।
ਜਿਹੜਾ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ 3.5 ਕਰੋੜ ਲੋਕਾਂ ਦਾ ਨੁਮਾਇੰਦਾ ਚੁਣਿਆ, ਸਾਨੂੰ ਇਹ ਲੱਗਦਾ ਹੈ ਕਿ ਇਹ 3.5 ਕਰੋੜ ਲੋਕਾਂ ਦਾ ਨੁਮਾਇੰਦਾ ਨਹੀਂ ਚੁਣਿਆ। ਜੇ 3.5 ਕਰੋੜ ਲੋਕਾਂ ਦਾ ਨੁਮਾਇੰਦਾ ਚੁਣਿਆ ਹੁੰਦਾ ਤਾਂ ਉਹਦੇ ਵਿੱਚ ਮਜ਼ਦੂਰ ਵੀ ਆਉਂਦੇ ਆ, ਉਹਦੇ ਵਿੱਚ ਕਿਸਾਨ ਵੀ ਆਉਂਦੇ ਆ। ਕੀ ਕਿਸਾਨ ਜਿਹੜੇ ਸਾਡੇ ਆ, ਉਹ 3.5 ਕਰੋੜ ਵਿੱਚ ਨਹੀਂ ਆਉਂਦੇ? ਜਾਂ ਮਜ਼ਦੂਰ ਸਾਡੇ, ਜਾਂ ਜਿਹੜੇ ਛੋਟੇ ਦੁਕਾਨਦਾਰ ਜਾਂ ਮੁਲਾਜ਼ਮ ਅਸੀਂ ਕਹਿ ਲਈਏ, ਕਿ ਉਹ 3.5 ਕਰੋੜ ਦੇ ਵਿੱਚ ਨਹੀਂ ਆਉਂਦੇ? ਇਹ ਝੂਠੀਆਂ ਗੱਲਾਂ ਨੇ ਔਰ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ। ਸਾਨੂੰ ਇਹ ਲੱਗਦਾ ਹੈ ਕਿ ਇਹ ਸਿਰਫ ਸਾਢੇ ਕੁ ਤਿੰਨ ਬੰਦਿਆਂ ਦਾ ਜਿਹੜਾ ਹੈ ਇਹ ਮੁੱਖ ਮੰਤਰੀ ਹੈ, ਸਿਰਫ ਕਾਰਪੋਰੇਟ ਦਾ। ਇਹ ਉਹਨਾਂ ਦੇ ਅਕੋਰਡਿੰਗ ਕੰਮ ਕਰ ਰਹੇ ਆ ਔਰ ਇਹ ਆਮ ਜਨਤਾ ਵੀ ਜਾਣ ਚੁੱਕੀ ਹੈ।
ਠੀਕ। ਇੱਕ ਭਗਵੰਤ ਮਾਨ ਸਾਹਿਬ ਦੀ ਇਹ ਸਟੇਟਮੈਂਟ ਵੀ ਆ ਰਹੀ ਹੈ ਵੀ ਇਹ ਲੋਕਾਂ ਦੇ ਘਰਾਂ ਦੇ ਝਗੜਿਆਂ ਵਿੱਚ ਇੰਟਰਫੇਅਰ ਕਰਦੇ, ਜਿਵੇਂ ਨੂੰਹ ਸੱਸ ਦੇ ਝਗੜੇ ਵਿੱਚ ਹੋ ਗਿਆ। ਇਹ ਤੁਸੀਂ ਇਸ ਬਾਰੇ ਕੀ ਆਪਦਾ ਸਪਸ਼ਟੀਕਰਨ ਦੇਣਾ ਚਾਹੁੰਦੇ ਕਿਸਾਨ ਯੂਨੀਅਨ?
ਹਾਂਜੀ। ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਜਿਹੜਾ ਭਗਵੰਤ ਮਾਨ ਨੇ ਸਟੇਟਮੈਂਟ ਦਿੱਤੀ ਹੈ ਵੀ ਇਹ ਘਰਾਂ ਦੇ ਨੂੰਹ ਸੱਸ ਦੇ ਝਗੜਿਆਂ ਵਿੱਚ ਆਉਂਦੇ ਨੇ ਜਾਓ, ਇਹ ਪਹਿਲੇ ਸਾਡੇ ਵੱਡ ਵਡੇਰਿਆਂ ਦਾ ਸਿਧਾਂਤ ਰਿਹਾ ਹੈ, ਜਿਵੇਂ ਵੀ ਘਰ ਵਿੱਚ ਬੈਠ ਕੇ ਜਿਹੜੇ ਫੈਸਲੇ ਕਰਾਣੇ ਜਿਹੜੇ ਉਹ ਵੀ ਹਨ, ਥਾਣੇ ਟਿਵਾਣਿਆਂ ਵਿੱਚ ਤੇ ਇਹਨਾਂ ਨੇ ਦਲਾਲ ਪੈਦਾ ਕੀਤੇ ਹੋਏ ਨੇ, ਜਿਹੜੇ ਉਹ ਇਹਨਾਂ ਦੇ ਵਿੱਚ ਬਕਾਇਦਾ ਮੋਟੀ ਕਮਾਈ ਕਰਕੇ ਉਹਨਾਂ ਨਾਲ ਠੱਗੀ ਮਾਰ ਰਹੇ ਨੇ। ਕਿਉਂਕਿ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਕੰਪਰੋਮਾਈਜ਼, ਰਾਜੀਨਾਮਾ ਕਰਵਾਉਣਾ ਕੋਈ ਗਲਤ ਗੱਲ ਥੋੜਾ ਹੈ। ਇਹ ਤਾਂ ਸਿਆਣਪ ਦੀ ਨਿਸ਼ਾਨੀ ਹੈ। ਸਾਡੇ ਸੁਲਝੇ ਹੋਏ ਜਿਹੜੇ ਆਗੂ ਨੇ, ਉਹਨਾਂ ਨੇ ਇਹ ਹੀ ਸਮਝਾਇਆ ਹੈ ਵੀ ਕੋਈ ਘਰ ਵਿੱਚ ਤਾਂ ਪਏ ਭਾਂਡੇ ਵੀ ਠਹਿਕ ਪੈਂਦੇ ਨੇ, ਪਰ ਉਹਨਾਂ ਨੂੰ ਸੁਲਝਾਉਣਾ ਤੇ ਇਹਨੂੰ ਕੋਈ ਮਾੜੀ ਗੱਲ ਲੱਗਦੀ ਏ।
ਠੀਕ ਹੈ, ਧੰਨਵਾਦ। ਹਾਂਜੀ ਪ੍ਰਧਾਨ ਜੀ, ਇੱਕ ਭਗਵੰਤ ਮਾਨ ਦਾ ਇਹ ਬਿਆਨ ਆਇਆ ਹੈ ਵੀ ਇਹ ਜੋ ਕਿਸਾਨ ਨੇ, ਉਹ ਕਿਸਾਨ ਨਹੀਂ ਹੈਗੇ, ਕਿਉਂਕਿ ਇਹਨਾਂ ਨੂੰ ਕਹਿੰਦੇ ਖੇਤ ਵਿੱਚ ਫਸਲ ਨੂੰ ਬੀ ਬਾਰੇ ਕਿਸੇ ਬਾਰੇ ਨੌਲੇਜ ਨਹੀਂ ਹੈਗੀ, ਮੈਨੂੰ ਇਸ ਬਾਰੇ ਸਾਰੀ ਨੌਲੇਜ ਹੈ।
ਮੈਂ ਬੂਟਾ ਸਿੰਘ ਚਿਮਨੇ ਵਾਲਾ, ਪ੍ਰੈਸ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਬਿਲਕੁਲ ਇਹਦਾ ਵਹਿਮ ਹੈ। ਅਸੀਂ ਕਿਸਾਨ ਆ, ਕਿਸਾਨੀ ਨਾਲ ਧਰਤੀ ਨਾਲ ਜੁੜੇ ਆ। ਇਹ ਮਾਸਟਰ ਦਾ ਮੁੰਡਾ, ਅਸੀਂ ਸਟੇਟ ਤੇ ਇਹਨੂੰ ਨੱਚਦਾ ਟੱਪਦਾ ਵੇਖਿਆ, ਅਸੀਂ ਕਦੇ ਨਹੀਂ ਵੇਖਿਆ ਵੀ ਇਹ ਕਦੋਂ ਖੇਤ ਦੇ ਵਿੱਚ ਗਿਆ ਹੋਵੇ ਜਾਂ ਕਣਕ ਤੋਲੀ ਹੋਵੇ। ਜੇ ਇੰਨਾ ਹੀ ਕਿਸਾਨੀ ਨਾਲ ਜੁੜਿਆ ਹੁੰਦਾ ਤੇ ਇਹਨੂੰ ਪਤਾ ਨਹੀਂ ਸੀਗਾ ਜਿਹੜਾ ਝੋਨਾ ਬਿਜਾਇਆ PR 126 ਤੇ 131, ਕਿੰਨੀ ਲੁੱਟ ਹੋਈ ਉਹਦੀ? ਕੀ ਇਹਦੇ ਉਹਨੇ ਹਾਅ ਦਾ ਨਾਰਾ ਮਾਰਿਆ, ਮੰਡੀਆਂ 'ਚ ਗਿਆ? ਜੇ ਇਹ ਕਿਸਾਨਾਂ ਦਾ ਪੁੱਤ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਨਹਿਰੀ ਪਾਣੀ ਜਿਹੜਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਕਾਨੂੰਨ, ਉਸ ਮੁਤਾਬਕ ਲਿਮਟਿਡ ਕਿਊਸਕ ਪਾਣੀ ਦਿੰਦੇ ਆ, ਜਦੋਂ ਕਿ ਅਸੀਂ ਸਮੁੱਚੀ ਖੇਤੀ ਨੂੰ ਪਾਣੀ ਨਾਲ ਬਣਾਉਂਦੇ ਆ। ਪਾਣੀ ਸਾਡੇ ਟੇਲਾਂ ਦੇ ਉੱਤੇ, ਸਾਡੇ ਅਬੋਹਰ ਦੇ ਬਾਗ ਪੱਟੇ ਗਏ। ਸਾਡਾ ਅਰਨੀ ਵਾਲੇ ਦੇ ਵਿੱਚ 2022 ਦਾ ਮੁਆਵਜ਼ੇ ਤੋਂ ਅਸੀਂ ਰਹਿੰਦੇ ਆ, ਕਿਸਾਨੀ ਨਾਲ ਇਹ ਜੁੜੇ ਹੀ ਨਹੀਂ। ਸੇਮ ਦੇ ਵਿੱਚ ਅਸੀਂ ਤਰਾਸ ਤਰਾਸ ਕਰਦੇ ਆ। ਇਹਨੂੰ ਕੀ ਪਤਾ ਖੇਤੀ ਦਾ? ਖੇਤੀ ਨਾਲ ਤਾਂ ਕਿਸਾਨ, ਸਮੂਹ ਕਿਸਾਨ ਜੋ ਅਸੀਂ ਜਥੇਬੰਦੀਆਂ ਦੇ ਵਿੱਚ ਆਇਆ, ਮੈਂ ਇੱਕ ਟੀਚਰ ਰਿਟਾਇਰ ਹਾਂ, ਮੈਂ ਕਣਕ ਵੱਢਦਾ ਰਿਹਾ, ਫਲੇ ਗਾਹੁੰਦਾ ਰਿਹਾ, ਕਣਕ ਵੱਢੀ ਆ, ਫਲੇ ਗਾਹੇ ਆ। ਇਹ ਦੱਸੇ ਫਲੇ ਕਾਹਦੇ ਹੁੰਦੇ ਆ? ਬੇਰੀਆਂ ਦੇ ਹੁੰਦੇ ਆ ਕਿ ਕਿੱਕਰਾਂ ਦੇ ਨਾਲ? ਅਸੀਂ ਜਿਹੜੀਆਂ ਫਲੇ ਪਾਉਂਦੇ ਸੀ, ਉਹਦੇ ਕਾਹਦੇ ਹੁੰਦੇ ਸੀ?
ਬਿਲਕੁਲ ਝੂਠ ਹੈ ਇਹ।
ਠੀਕ। ਹਾਂਜੀ ਪ੍ਰਧਾਨ ਜੀ, ਇੱਕ ਭਗਵੰਤ ਮਾਨ ਵੱਲੋਂ ਬਿਆਨ ਇਹ ਵੀ ਆਇਆ ਵੀ ਇਹ ਲੋਕਾਂ ਤੋਂ ਫੰਡ ਇਕੱਠੀ ਕਰਕੇ ਉਹਨਾਂ ਦੇ ਨੁਮਾਇੰਦੇ ਬਣ ਕੇ ਜ਼ਿੰਮੇਵਾਰੀ ਓਟਦੇ ਆ ਵੀ ਤੁਸੀਂ ਸਾਨੂੰ ਫੰਡ ਦਿਓ, ਅਸੀਂ ਤੁਹਾਡੇ ਕੰਮ ਕਰਵਾਵਾਂਗੇ।
ਜੀ, ਮੈਂ ਅਮਰੀਕ ਸਿੰਘ, BKU Dakaunda block ਪ੍ਰਧਾਨ। ਇਹ ਜਿਹੜਾ ਸਵਾਲ ਤੁਸੀਂ ਕੀਤਾ ਜੀ, ਇਹ ਬਿਲਕੁਲ ਭਗਵੰਤ ਮਾਨ ਜੀ ਇਹ ਸਰਾਸਰ ਗਲਤ ਨੇ। ਕਿਸਾਨ ਇਹੋ ਜਿਹਾ ਨਹੀਂ, ਕਿਸਾਨ ਰੱਬ ਦਾ ਰੂਪ ਹੈ, ਲੋਕਾਂ ਨੂੰ ਮਿਹਨਤ ਕਰਕੇ ਲੋਕਾਂ ਦਾ ਢਿੱਡ ਭਰਦਾ ਹੈ, ਰੋਜੀ ਰੋਟੀ ਲੋਕਾਂ ਨੂੰ ਪੂਰੀ ਕਰਦਾ ਹੈ, ਜੀਆ ਜੰਤ ਕੀੜੇ ਮਕੌੜਿਆਂ ਤੱਕ ਇਹ ਲੋਕਾਂ ਨੂੰ ਖਵਾਉਂਦਾ ਹੈ। ਔਰ ਇਹ ਸੋਚ ਵੀ ਨਹੀਂ ਸਕਦੇ, ਜੇ ਇਮਾਨਦਾਰੀ ਦੀ ਸਭ ਤੋਂ ਵੱਡੀ ਮਿਸਾਲ ਵੇਖੀ ਜਾਵੇ ਤਾਂ ਕਿਸਾਨ ਤੋਂ ਵੱਧ ਕੋਈ ਵੀ ਇਮਾਨਦਾਰ ਨਹੀਂ, ਕਿਉਂਕਿ ਕਿਸਾਨ ਨੇ ਅੱਜ ਤੱਕ ਕਿਸੇ ਵੀ ਆਪਣੀ ਚੀਜ਼ ਦੇ ਵਿੱਚ, ਆਪਣੀ ਫਸਲ ਦੇ ਵਿੱਚ ਕਦੀ ਮਿਲਾਵਟ ਤੱਕ ਨਹੀਂ ਕੀਤੀ ਔਰ ਇਹ ਇਲਜ਼ਾਮ ਲਾ ਕੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਇਹ ਪੈਸੇ ਲੈ ਕੇ ਕੰਮ ਕਰਦੇ ਨੇ। ਇਹ ਬਿਲਕੁਲ ਸਰਾਸਰ ਝੂਠ ਹੈ। ਕਦੀ ਵੀ ਕਿਸਾਨ ਇਹ ਸੋਚ ਨਹੀਂ ਸਕਦਾ ਵੀ ਕਿਸੇ ਦੇ ਖੂਨ ਪਸੀਨੇ ਦੀ ਕਮਾਈ ਆਪਣੇ ਬੱਚਿਆਂ ਨੂੰ ਖਵਾ ਕੇ ਤੇ ਉਹਨਾਂ ਦਾ ਭਵਿੱਖ ਖਰਾਬ ਕੀਤਾ ਜਾਵੇ।
ਠੀਕ। ਹਾਂਜੀ ਪ੍ਰਧਾਨ ਜੀ, ਇੱਕ ਭਗਵੰਤ ਮਾਨ ਸਾਹਿਬ ਦਾ ਇਹ ਬਿਆਨ ਆਇਆ ਵੀ ਇਹ ਕਿਸਾਨ ਯੂਨੀਅਨਾਂ ਨੇ ਵਾਰੀ ਬੰਨ੍ਹੀ ਹੋਈ ਹੈ ਵੀ ਇੰਨੇ ਦਿਨ ਤੂੰ ਧਰਨਾ ਦੇਣਾ, ਉਦੋਂ ਬਾਅਦ ਮੇਰੀ ਵਾਰੀ ਆ ਜਾਊਗੀ। ਇਹਦੇ 'ਚ ਤੁਹਾਡਾ ਕੀ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਫਾਜ਼ਿਲਕਾ ਗੁਰਮੀਤ ਸਿੰਘ ਮੰਨੇਵਾਲਾ। ਅੱਜ ਭਗਵੰਤ ਮਾਨ ਦੀ ਜ਼ਬਾਨ ਨੂੰ ਕੋਈ ਰੋਕ ਨਹੀਂ ਸਕਦਾ, ਜੋ ਮਰਜ਼ੀ ਕਰੀ ਜਾਏ। ਸਾਨੂੰ ਲੋੜ ਕੀ ਹੈ ਵਾਰੀਆਂ ਬੰਨ੍ਹਣ ਦੀ ਤੇ ਅਸਾਂ ਵਾਰੀਆਂ ਕਾਹਦੀਆਂ ਬੰਨ੍ਹਣੀਆਂ? ਜਿਹੜੀਆਂ ਜਥੇਬੰਦੀਆਂ ਜਿਨ੍ਹਾਂ ਦੇ ਕੰਮ ਰੁਕਦੇ ਨੇ, ਜਦੋਂ ਇਹ ਸਾਡੇ ਕੰਮ ਨਹੀਂ ਹੁੰਦੇ, ਭਾਵੇਂ ਸਾਡੀ ਜ਼ਿਲ੍ਹਾ ਪੱਧਰੀ ਤੇ ਹੋਵੇ, ਬਲਾਕ ਪੱਧਰੀ ਤੇ ਹੋਵੇ, ਭਾਵੇਂ ਸਾਡੇ ਸੂਬੇ ਦਾ ਕੰਮ ਹੋਵੇ, ਤੇ ਅਸਾਂ ਧਰਨੇ ਲਾਣੇ ਨੇ। ਧਰਨੇ ਲਾ ਕੇ ਇਹਨਾਂ ਤੋਂ ਮਨਾਉਣਾ ਹੁੰਦਾ ਵੀ ਸਾਨੂੰ ਆਹ ਕੰਮ ਸਾਡਾ ਮੰਨ ਕੇ ਦਿਓ। ਜੇ ਨਹੀਂ ਮੰਨਦੇ, ਭਾਵੇਂ ਸਾਡੀ ਸੜਕ ਦਾ ਹੋਵੇ, ਭਾਵੇਂ ਪਾਈਪਲਾਈਨ ਦਾ ਹੋਵੇ, ਭਾਵੇਂ ਇਹਨੇ ਕਿਹਾ ਵੀ, ਅੱਗੇ ਇਹਨੇ ਕਿਹਾ ਵੀ ਸੜਕਾਂ ਤੇ ਬੈਠ ਜਾਂਦੇ ਨੇ, ਨਾ ਅਸੀਂ ਕਦੀ ਸੜਕਾਂ ਤੇ ਬਹਿਣ ਦਾ ਸਾਨੂੰ ਚਾਅ ਨਹੀਂ, ਨਾ ਸੜਕਾਂ ਤੇ ਜਾਣ ਦਾ ਸਾਨੂੰ ਚਾਅ ਹੈ। ਅਸੀਂ ਕੋਈ ਇਹ ਥੋੜ੍ਹਾ ਵੀ ਜਾ ਕੇ ਭੁੱਖੇ ਭਾਣੇ ਸੜਕਾਂ ਤੇ ਬਹਿੰਦੇ ਹਾਂ। ਅਸੀਂ ਆਪਣੇ ਦੁੱਖ ਵਾਸਤੇ ਤੇ ਆਪਣੀ ਭੁੱਖ ਵਾਸਤੇ ਜੋ ਸਾਨੂੰ ਇਹ ਤੰਗ ਕਰਦੇ ਨੇ। ਜੇ ਅੱਜ ਸਾਡੀਆਂ ਇਹਨੇ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਕਿਸੇ ਸਾਰੇ ਕਿਸਾਨਾਂ ਤੋਂ ਜ਼ਮੀਨਾਂ ਧੱਕੇ ਨਾਲ ਹੜਪਣ ਦੀ ਗੱਲ ਕੀਤੀ ਹੋਈ ਏ, ਕਈਆਂ ਨੂੰ ਆਹ ਜਿਹੜੀ ਭਾਰਤਮਾਲਾ ਸੜਕ ਕੱਢਦਾ ਪਿਆ, ਉਹਦੇ 'ਚ ਕਈਆਂ ਨੂੰ 40-40 ਲੱਖ ਤੇ ਕਈਆਂ ਨੂੰ 60 ਲੱਖ ਤੇ ਕਈਆਂ ਨੂੰ ਕਰੋੜ। ਕਿਉਂ? ਜਿਹਨੂੰ 40 ਲੱਖ ਮਿਲਿਆ ਉਹਦੀ ਜ਼ਮੀਨ ਨਹੀਂ? ਉਹ ਵੀ ਤੇ ਵਿਚਾਰਾ ਜ਼ਮੀਨ ਆਪਣੀ ਮਾਂ ਆਪਣੀ ਜ਼ਮੀਨ ਵੇਚਦਾ ਪਿਆ। ਇਹਨਾਂ ਸੜਕਾਂ ਜਿਹੜੀਆਂ ਅੱਜ ਸਾਡੇ ਵਾਸਤੇ ਬਣਾਉਂਦਾ ਪਿਆ, ਇਹ ਆਂਹਦਾ ਧਰਨੇ ਲਾਉਂਦਾ, ਧਰਨੇ ਸਾਡੀ ਮਜਬੂਰੀ ਏ। ਧਰਨੇ ਅਸੀਂ ਐਵੇਂ ਨਹੀਂ ਲਾਉਂਦੇ, ਬੜੀ ਤਗੜੀ ਮਜਬੂਰੀ ਹੁੰਦੀ ਏ। ਉਸ ਮਜਬੂਰੀ ਕਰਕੇ ਬੇਵਸ ਹੋ ਕੇ ਸਾਨੂੰ ਧਰਨੇ ਲਾਣੇ ਪੈਂਦੇ ਨੇ ਤੇ ਜਿਹਨੂੰ ਲੋੜ ਪੈਂਦੀ ਉਹ ਧਰਨੇ ਲਾਉਂਦਾ। ਇਹ ਜਿੰਨੀਆਂ ਮਰਜ਼ੀ ਗੱਲਾਂ ਬਣਾਈ ਜਾਏ, ਇਸ ਗੱਲ ਦਾ ਕੋਈ ਤੁਕ ਨਹੀਂ। ਪਬਲਿਕ ਨੂੰ ਪਤਾ ਹੈ ਵੀ ਅੱਜ ਇਹ ਕੀ ਬੋਲਦਾ ਪਿਆ ਤੇ ਕੀ ਹੁੰਦਾ ਪਿਆ। ਅੱਜ ਪਬਲਿਕ ਕੱਲੇ ਕੱਲੇ ਕਿਸਾਨ ਨੂੰ, ਮਜ਼ਦੂਰ ਨੂੰ, ਜ਼ਿਮੀਂਦਾਰ ਨੂੰ ਸਭ ਪਤਾ ਵੀ ਇਹ ਕਿਸ ਕਿਸ ਬੋਲੀ ਤੇ ਬੋਲਦਾ ਪਿਆ ਤੇ ਕੀ ਇਹ ਕਰਦਾ ਪਿਆ। ਇਸ ਕਰਕੇ ਇਹ ਬੇਤੁਕੀਆਂ ਗੱਲਾਂ ਨੇ, ਜਿੰਨੀਆਂ ਮਰਜ਼ੀ ਬਣਾਈ ਜਾਏ, ਇਸ ਗੱਲ ਦਾ ਕੋਈ ਫਾਇਦਾ ਨਹੀਂ।
ਹਾਂਜੀ ਪ੍ਰਧਾਨ ਜੀ, ਇੱਕ ਜੋ 18 ਮੰਗਾਂ ਤੁਹਾਡੇ ਆਗੂ ਲੈ ਕੇ ਗਏ ਆ, ਤੇ ਉਹ 18 ਮੰਗਾਂ, ਸੀਐਮ ਸਾਹਿਬ ਦਾ ਇਹ ਬਿਆਨ ਆ ਰਿਹਾ ਵੀ ਉਹ 18 ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ।
ਜਿਹੜੀਆਂ 18 ਮੰਗਾਂ ਸਾਡੀ ਜਥੇਬੰਦੀ, ਸਾਡੀ ਐਸਕੇਐਮ ਦੇ ਸਾਰੇ ਸੂਝਵਾਨ ਆਗੂ ਸਾਡੇ ਲੈ ਕੇ ਗਏ ਸਨ, ਜਦੋਂ ਇਹਦੇ ਨਾਲ ਗੱਲਬਾਤ ਚੱਲਦੀ ਸੀ, 6-7 ਮੰਗਾਂ ਤੱਕ ਗੱਲਬਾਤ ਲਗਾਤਾਰ ਚੱਲਦੀ ਰਹੀ ਹੈ। ਜਦੋਂ 6-7 ਮੰਗਾਂ ਦੀ ਇਹ ਹਾਂ ਭਰਦਾ ਰਿਹਾ, ਹਾਂ ਜੀ, ਹਾਂ ਜੀ, ਇਹ ਪੰਜਾਬ ਦੀਆਂ ਨੇ। ਉਸ ਤੋਂ ਬਾਅਦ ਜਦੋਂ ਇਹਨੇ ਇੱਕਦਮ ਉਛਲ ਕੇ ਉੱਠਿਆ ਤੇ ਬਾਅਦ 'ਚ ਇਹਨੇ ਇਹ ਕਿਹਾ ਹੈ ਕਿ ਇਹ ਮੰਗਾਂ ਸਾਰੀਆਂ ਸੈਂਟਰ ਨਾਲ ਨੇ, ਪੰਜਾਬ ਨਾਲ ਮੰਗਾਂ ਹੈ ਨਹੀਂ। ਪਰ ਸਾਡੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਸਾਰਾ ਪਤਾ ਹੈ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਸਨ, ਇਹ ਸਾਰੀਆਂ ਇੱਥੋਂ ਦੀਆਂ ਮੰਗਾਂ ਸਨ। ਉਸ ਤੋਂ ਬਾਅਦ ਜੇ ਇਹ ਚੀਜ਼ ਨੂੰ ਨਹੀਂ ਮੰਨਿਆ ਤਾਂ ਸਾਡੀ ਜਥੇਬੰਦੀ ਨੇ ਇਹ ਆਰਡਰ ਕੀਤਾ ਹੈ ਵੀ 15 ਤਰੀਕ ਤੱਕ ਅਸੀਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਤੇਰੇ ਨਾਲ ਡਿਬੇਟ ਕਰ ਲਾਂਗੇ, ਤੂੰ ਆ ਜਾ, ਅਸੀਂ 6 ਮੈਂਬਰੀ ਕਮੇਟੀ ਘੱਲ ਕੇ ਤੇਰੇ ਨਾਲ ਇਹ ਮੰਗਾਂ ਦੀ ਚਰਚਾ ਕਰ ਲਾਂਗੇ ਵੀ ਇਹ ਪੰਜਾਬ ਦੀਆਂ ਨੇ ਜਾਂ ਸੈਂਟਰ ਦੀਆਂ ਨੇ। ਪਰ ਜੇ ਤੂੰ ਇਸ 15 ਤਰੀਕ ਤੱਕ ਨਹੀਂ ਆਉਂਦਾ, ਤੂੰ ਖੁੱਲ੍ਹੇ ਥਾਂ ਤੇ, ਜਗ੍ਹਾ ਤੇਰੀ, ਟਾਈਮ ਤੇਰਾ, ਜਿੱਥੇ ਮਰਜ਼ੀ ਬਹਿ ਕੇ ਸਾਡੇ ਨਾਲ ਚਰਚਾ ਕਰ ਲੈ, ਡਿਬੇਟ ਕਰ ਲੈ ਵੀ ਇਹ ਮੰਗਾਂ ਪੰਜਾਬ ਦੀਆਂ ਨੇ ਜਾਂ ਇਹ ਮੰਗਾਂ ਸੈਂਟਰ ਦੀਆਂ ਨੇ। ਇੰਨਾ ਮੁੱਖ ਮੰਤਰੀ ਹੋਣ ਦੇ ਬਾਵਜੂਦ ਵੀ ਇਹ ਝੂਠ ਨਹੀਂ ਚੱਲਣੇ, ਕਿਉਂਕਿ ਪਬਲਿਕ ਨੂੰ ਪਤਾ ਹੈ ਉਹ ਮੰਗਾਂ ਘਰ ਘਰ ਪਹੁੰਚ ਗਈਆਂ। ਜਿਹੜੀਆਂ 18 ਮੰਗਾਂ ਨੇ, ਅੱਜ ਹਰ ਇੱਕ ਬੰਦੇ ਤੱਕ ਪਹੁੰਚ ਗਈਆਂ ਨੇ ਵੀ ਉਹ ਮੰਗਾਂ ਕੀ ਨੇ, ਉਹ ਸਾਡੀਆਂ ਮੰਗਾਂ ਕਿਹੜੀਆਂ ਨੇ ਤੇ ਉਹ ਕਾਹਦੇ ਵਾਸਤੇ ਅਸੀਂ ਮਨਾਉਣ ਵਾਸਤੇ ਇਹਦੇ ਕੋਲ ਗਏ ਸਾਂ। ਪਰ ਬਾਕੀ ਰਹਿ ਗਈ ਗੱਲ, ਜੇ ਅਸੀਂ ਚੰਡੀਗੜ੍ਹ ਚੱਲੇ ਸਾਂ, ਅਸੀਂ ਆਪਣੇ ਹੱਕ ਵਾਸਤੇ ਚੱਲੇ ਹਾਂ। ਚੰਡੀਗੜ੍ਹ ਅਸੀਂ ਕੋਈ ਸੜਕ ਨਹੀਂ ਸੀ ਮਲਣੀ, ਕੋਈ ਅਸੀਂ ਰੋਡ ਨਹੀਂ ਸੀ ਜਾਮ ਕਰਨਾ, ਕੋਈ ਅਸੀਂ ਗੱਡੀਆਂ ਨਹੀਂ ਸਨ ਜਾਮ ਕਰਨੀਆਂ। ਅਸੀਂ ਤੇ ਇੱਕ 34 ਸੈਕਟਰ ਦੇ ਵਿੱਚ ਜਗ੍ਹਾ ਮੰਗੀ ਸੀ, ਉੱਥੇ ਆਪਣਾ ਧਰਨਾ ਲਾ ਕੇ, ਉੱਥੇ ਆਪਣਾ ਰੋਸ ਪ੍ਰਦਰਸ਼ਨ ਕਰਕੇ ਤੇ ਅਸੀਂ ਵਾਪਸ ਆ ਜਾਣਾ ਸੀ। 7 ਦਿਨਾਂ ਦਾ ਸਾਡਾ ਉਹ ਪ੍ਰੋਗਰਾਮ ਸੀ। ਜੇ ਸਾਡਾ ਉਹ ਪ੍ਰੋਗਰਾਮ ਇਹਨਾਂ ਨੇ ਨਹੀਂ ਚੱਲਣ ਦਿੱਤਾ, ਸਾਡੇ ਕਿਸਾਨਾਂ ਨੂੰ ਪੁਲਿਸ ਨੇ ਚੁੱਕ ਕੇ, ਪ੍ਰਸ਼ਾਸਨ ਨੇ ਚੁੱਕ ਕੇ ਸਾਡੇ ਆਗੂਆਂ ਨੂੰ ਬੰਦੀ ਬਣਾ ਕੇ ਰੱਖਿਆ ਹੈ। ਇਸ ਵਾਸਤੇ ਇਹ ਸਰਕਾਰ ਜ਼ਿੰਮੇਵਾਰ ਹੈ। ਇਹਨੂੰ ਪਤਾ ਹੈ ਕਿਉਂਕਿ ਇਹਦੇ ਪੈਰ ਹਿੱਲ ਚੁੱਕੇ ਨੇ, ਇਹਨਾਂ ਦੇ ਪੱਲੇ ਅੱਜ ਕੁਛ ਨਹੀਂ। ਇਸ ਕਰਕੇ ਜਿੰਨੀਆਂ ਮਰਜ਼ੀਆਂ ਗੱਲਾਂ ਬਣਾਏ, ਇਹ ਬੇਤੁਕੀਆਂ ਗੱਲਾਂ ਨੇ, ਕਿਉਂਕਿ ਜਦੋਂ ਮਰਜ਼ੀ ਸਾਡੇ ਕਿਸਾਨਾਂ ਨਾਲ, ਆਗੂਆਂ ਸਾਹਿਬਾਂ ਨਾਲ ਜਦੋਂ ਮਰਜ਼ੀ ਜਿੱਥੇ ਮਰਜ਼ੀ ਡਿਬੇਟ ਕਰ ਸਕਦਾ ਤੇ ਦੱਸ ਸਕਦੇ ਨੇ ਵੀ ਇਹਨੂੰ ਇਹ ਮੰਗਾਂ ਕਿਹਦੀਆਂ ਨੇ, ਪੰਜਾਬ ਦੀਆਂ ਨੇ ਕਿ ਸੈਂਟਰ ਦੀਆਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਮੀਡੀਆ ਵਾਲੇ ਮੇਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਗੱਲ ਬੜੀ ਦੂਰ ਤੱਕ ਪਹੁੰਚਾਉਂਦੇ ਨੇ।
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ।
ਹਾਏ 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 ਹਾਏ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਦੀ ਕਠਪੁਤਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿਹੜਾ